Punjab ਸਰਕਾਰ ਵੱਲੋਂ ਪੰਜਾਬ ਦੇ ਵਿਧਾਇਕਾਂ ਦੀ ਤਨਖਾਹ ਵਧਾਏ ਜਾਣ ਦੇ ਪ੍ਰਸਤਾਵ ਤੋਂ ਬਾਅਦ ਲੋਕ ਇਨਸਾਫ ਪਾਰਟੀ ਵੱਲੋਂ ਕੀਤੇ ਗਏ ਵਿਰੋਧ ਨੇ ਕਾਂਗਰਸ ਅਤੇ ਬਾਕੀ ਪਾਰਟੀ ਵਿਧਾਇਕਾਂ ਨੂੰ ਨਵੀਂ ਵਿਪਤਾ ਛੇੜੀ ਹੋਈ ਹੈ। ਜਿੱਥੇ ਕਾਂਗਰਸ ਵੱਲੋਂ ਪਹਿਲਾਂ ਆਪਣੀਆਂ ਤਨਖਾਹਾਂ ਵਧਾਉਣ ਲਈ ਕਿਹਾ ਗਿਆ ਸੀ, ਤਾਂ ਇਹ ਪ੍ਰਸਤਾਵ ਪਾਸ ਹੋਣ ਤੋਂ ਬਾਅਦ ਹੁਣ ਕਾਂਗਰਸੀ ਵਿਧਾਇਕ ਵੀ ਬਚਦੇ ਨਜ਼ਰ ਆ ਰਹੇ ਨੇ। ਇਸ ਤੇ ਵਿਧਾਇਕ Raj Kumar Verka ਦਾ ਕੀ ਕਹਿਣਾ ਹੈ, ਤੁਸੀਂ ਖੁਦ ਸੁਣੋ।
ਕਿਸੇ ਵੀ ਤਰ੍ਹਾਂ ਦੀ ਸੈਲਰੀ ਅਜੇ ਨਹੀਂ ਵਧਾਈ ਗਈ, ਪਹਿਲਾ ਸ਼ਬਦ। ਦੂਸਰਾ ਸ਼ਬਦ ਇਹ ਕਿ ਇਹ ਕਮੇਟੀ ਦੇ ਵਿਚਾਰ ਅਧੀਨ ਹੈ ਇਹ ਮਾਮਲਾ, ਔਰ ਕਿਉਂਕਿ ਇਹ ਜਿਹੜੀਆਂ ਵੀ ਸੈਲਰੀਆਂ ਦਾ ਮਾਮਲਾ ਹੈਗਾ, ਇਹ ਦੂਜੀਆਂ ਸਟੇਟਾਂ ਨੂੰ ਕੰਪੈਰੀਜ਼ਨ ਕਰ ਰਹੇ ਹੈ ਕਿ ਜਿਹੜੀਆਂ ਬਾਕੀ ਸਟੇਟਾਂ ਦੇ ਅੰਦਰ ਜਿਹੜੀਆਂ ਸੈਲਰੀਆਂ ਹੈਗੀਆਂ ਉਹ ਕਿੰਨੀਆਂ ਕਿੰਨੀਆਂ। ਉਹ ਕਿਉਂਕਿ ਕਮੇਟੀ ਬਣਦੀ ਹੈ, ਉਹ ਪੂਰੇ ਦੇਸ਼ ਦੀਆਂ ਵਿਧਾਨ ਸਭਾ ਦੀਆਂ ਕਮੇਟੀਆਂ ਉਹਨੂੰ ਰਿਵਿਊ ਕਰਦੀਆਂ, ਔਰ ਉਸੇ ਤਰੀਕੇ ਨਾਲ ਅਸੀਂ ਰਿਵਿਊ ਕਰ ਰਹੇ ਹਾਂ ਕਿ ਕਿਹੜੀ ਕਿਹੜੀ ਸਟੇਟ ਦੇ ਵਿੱਚ ਵਿਧਾਇਕਾਂ ਨੂੰ ਜਿਹੜੀਆਂ ਫੈਸਿਲਿਟੀਜ਼ ਆ ਉਹ ਮਿਲਦੀਆਂ, ਔਰ ਉਸ ਹਿਸਾਬ ਦੇ ਨਾਲ ਇਹਨੂੰ ਇੱਥੇ ਰਿਵਿਊ ਕਰ ਰਹੇ ਹਾਂ। ਔਰ ਇਹ ਸਾਲ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਜਿਹੜਾ ਆ ਉਹ ਮਤਾ ਨਹੀਂ ਲਿਆਂਦਿਆ ਗਿਆ। ਉਹ ਜਿਹੜਾ ਆਉਣ ਵਾਲਾ ਅਗਲਾ ਸਾਲ ਦਾ ਸੈਸ਼ਨ ਹੈ, ਉਹਦੇ ਵਿੱਚ ਵਿਚਾਰਾਧੀਨ ਹੈ ਅੱਜ।
ਇਸ ਤੋਂ ਬਾਅਦ ਇਸੇ ਮਸਲੇ ਤੇ ਕੈਬਨਿਟ ਮੰਤਰੀ Rana Gurmeet Sodhi ਨੂੰ ਵੀ ਪੱਤਰਕਾਰਾਂ ਵੱਲੋਂ ਘੇਰਿਆ ਗਿਆ ਅਤੇ ਜਦੋਂ ਗੁਰਮੀਤ ਸੋਢੀ ਨੂੰ ਸਵਾਲ ਕੀਤਾ ਗਿਆ ਕਿ ਫੋਨ ਕਾਲ ਤਾਂ ਹੁਣ ਅਨਲਿਮਟਿਡ ਫ੍ਰੀ ਨੇ, ਫਿਰ ਉਸ ਦਾ ਖਰਚ ਕਿਉਂ ਦਿੱਤਾ ਜਾ ਰਿਹਾ ਹੈ, ਤਾਂ ਮੰਤਰੀ ਸਾਹਿਬ ਦਾ ਕੀ ਕਹਿਣਾ ਸੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਤੁਹਾਨੂੰ ਪਤਾ ਹੈ ਵੀ ਇੱਕ ਟੈਲੀਫੋਨ ਜਿਹੜਾ ਐਮਐਲਏ ਨੂੰ ਅਹ, ਤੁਸੀਂ ਕਿੰਨੀਆਂ ਕਾਲਸ ਕਰਦੇ ਦਿਨ 'ਚ?
ਸਰ, ਲੇਕਿਨ ਅੱਜ ਕੱਲ੍ਹ ਤਾਂ ਅਨਲਿਮਟਿਡ ਪਲਾਨ ਅਨਲਿਮਟਿਡ ਪਲਾਨਸ ਆ ਰਹੇ ਨੇ।
ਮੇਰੀ ਇੱਕ ਮਿੰਟ ਗੱਲ ਤਾਂ ਸੁਣ ਲਓ ਨਾ ਜੀ। ਨਹੀਂ ਨਹੀਂ, ਅਨਲਿਮਟਿਡ ਪਲਾਨਸ ਆ ਰਹੇ ਨੇ, ਲੇਕਿਨ do you know ਕਿ how many calls are made locally, out of Punjab state, ਜਿਹੜੀਆਂ ਕਿ ਟੈਲੀਫੋਨ ਜਿਹੜੀਆਂ ਨੇ, ਐਮਐਲਏ ਦੀ ਜ਼ਿੰਮੇਵਾਰੀ ਕਿੰਨੀ ਹੈਗੀ ਹੈ? ਇਹ ਕੋਈ ਇਕੱਲਾ ਇੱਕ ਐਮਐਲਏ ਸਰਕਾਰ ਦੇ ਐਮਐਲਏ ਨਹੀਂ ਲੈ ਰਹੇਗੇ, ਜਿਹੜਾ ਵੀ ਐਮਐਲਏ ਹੈਗਾ ਸਾਰਾ ਉਹਨੂੰ ਬਰਾਬਰ ਦਾ ਹੈਗਾ। ਸੋ ਇਹ ਕੋਈ ਇਹ ਨਹੀਂ ਹੈਗਾ ਕਿ ਵਿਤਕਰਾ ਨਹੀਂ ਹੈਗਾ ਕਿਸੇ ਨਾਲ ਕਿ ਜਿਹੜਾ ਅ, ਸਰਕਾਰ 'ਚ ਐਮਐਲਏ ਉਹਨੂੰ ਪੰਦਰਾਂ ਹਜ਼ਾਰ ਮਿਲ ਰਿਹਾ, ਜਿਹੜਾ ਦੂਸਰਾ ਉਹਨੂੰ ਬਾਅਦ 'ਚ, ਕਿਉਂਕਿ ਉਹਦੀਆਂ ਜ਼ਿੰਮੇਵਾਰੀਆਂ ਹੀ ਬਹੁਤ ਨੇ। ਕਿੰਨੀਆਂ ਕਾਲਸ ਆਉਂਦੀਆਂ ਨੇ, ਕਿੰਨੀਆਂ ਉਹਨੂੰ ਕਾਲਸ ਕਰਨੀਆਂ ਪੈਂਦੀਆਂ, ਕਿੰਨੇ WhatsApp ਭੇਜਣੇ ਪੈਂਦੇ, ਕਿੰਨੇ ਬੰਦਿਆਂ ਦਾ ਜਵਾਬ ਦੇਣਾ ਪੈਂਦਾ। ਸੋ ਇੰਨਾ ਖਰਚਾ ਆਉਂਦਾ ਹੀ ਹੋਏਗਾ ਜਿਹੜਾ ਕੈਲਕੂਲੇਸ਼ਨ ਕੀਤਾ ਗਵਰਨਮੈਂਟ ਨੇ।
ਸੋ ਪੰਜਾਬ ਸਰਕਾਰ ਨੂੰ ਆਪਣੇ ਵਿਧਾਇਕਾਂ ਦੀਆਂ ਤਨਖਾਹਾਂ ਤਾਂ ਘੱਟ ਲੱਗੀਆਂ, ਪਰ ਪੰਜਾਬ ਸਰਕਾਰ ਨੂੰ ਨਾ ਤਾਂ ਆਪਣੇ ਮੁਲਾਜ਼ਮ ਦਿਖਦੇ ਨੇ ਅਤੇ ਨਾ ਹੀ ਮਰ ਰਿਹਾ ਕਿਸਾਨ। ਅਤੇ ਇਸੇ ਚੀਜ਼ ਦਾ ਵਿਰੋਧ ਕਰਦੇ ਹੋਏ ਲੋਕ ਇਨਸਾਫ ਪਾਰਟੀ ਨੇ ਇਹ ਤਨਖਾਹਾਂ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ, ਪਹਿਲਾਂ ਸੂਬੇ ਦੀ ਕਿਸਾਨੀ ਤੇ ਜਵਾਨੀ ਨੂੰ ਖੁਸ਼ਹਾਲ ਕਰੋ, ਫਿਰ ਲਵਾਂਗੇ ਵਧੀਆਂ ਹੋਈਆਂ ਤਨਖਾਹਾਂ। Bureau report, Punjabi Lok channel.